ਪੈਗੰਬਰ ਅਵਤਾਰ ਬਾਜਾਂ ਵਾਲੇ ਆਏ ਨੇ, ਜਿਹਨੇ ਖਾਲਸੇ ਨੂੰ ਆਪਣਾ ਰੂਪ ਦਿੱਤਾ ਹੈ। ਨਹੀਂ ਜਿੰਨੇ ਪੀਰ ਪੈਗੰਬਰ ਹਜ਼ਰਤ ਔਲੀਏ, ਕਿਸੇ ਨੇ ਆਪਣਾ ਸਰੂਪ ਨਹੀਂ ਦਿੱਤਾ ਆਪਣੇ ਮੁਰੀਦ ਨੂੰ। ਆਖੋ ਸਤਨਾਮ।
ਵਾਹਿਗੁਰੂ ਜੀ।
ਉਹ ਕਹਿੰਦੇ ਵਿਦਵਾਨਾਂ ਦੀ ਕਾਨਫਰੰਸ ਚਲੇ ਗਏ, ਕੱਦ ਬੜਾ ਛੋਟਾ ਸੀ। ਉੱਥੇ ਕਹਿੰਦਾ ਮੈਨੂੰ ਵੀ ਟਾਈਮ ਦਿਓ। ਉਹ ਵੱਡੇ ਵੱਡੇ ਵਿਦਵਾਨ ਕਹਿੰਦੇ ਕਿੱਧਰ ਇਹ ਕਮਲਾ ਜਾਂ ਸਾਧ ਹੈਗਾ, ਤੁਰਨਾ ਜਾਂ ਛੱਡਦੇ ਸੀ ਉਹ, ਤੇ ਕੱਦ ਵੀ ਨਿੱਕਾ ਜਿਹਾ, ਇਹਨੂੰ ਕੀ ਟਾਈਮ ਦੇਣਾ। ਉਹ ਕਹਿੰਦਾ ਮੈਨੂੰ ਦਿਓ ਟਾਈਮ। ਉਹ ਕਹਿੰਦੇ 5 ਮਿੰਟ ਦਿੱਤੇ। ਕਹਿੰਦਾ ਨਹੀਂ ਮੈਨੂੰ ਤਾਂ 3 ਹੀ ਬਹੁਤ ਹੈ। ਉਹ ਕਹਿੰਦੇ 3 ਮਿੰਟਾਂ 'ਚ ਕੀ ਗੱਲ ਕਹੂਗਾ। ਲਓ ਹੁਣ ਸੁਣਿਓ ਪਿਆਰ ਨਾਲ, ਸਿੱਧ ਕਰ ਦਿੱਤਾ ਬਾਜਾਂ ਵਾਲੇ ਦੇ ਸਰੂਪ ਨੂੰ। ਉਹ ਚੜ੍ਹ ਕੇ ਸਟੇਜ ਤੇ ਉਹਨਾਂ ਨੂੰ ਕਹਿੰਦਾ ਵੀ ਤੁਹਾਡੇ ਸਾਰਿਆਂ ਤੋਂ ਮੈਂ ਵੱਡਾ ਹਾਂ। ਉਹ ਕਹਿੰਦੇ ਉਹ ਤਾਂ ਪਤਾ ਹੀ ਲੱਗੀ ਜਾਂਦਾ ਵੀ 3.5 ਫੁੱਟ ਤੇਰਾ ਕੱਦ ਹੈ। ਆਖੋ ਸਤਨਾਮ।
ਵਾਹਿਗੁਰੂ ਜੀ।
ਉਹ ਸਾਰੇ ਹੱਸਣ, ਜਿਵੇਂ ਵਿਦਵਾਨਾਂ ਦੇ ਅਸ਼ਟਾਵਕਰ ਨੂੰ ਦੇਖ ਕੇ ਹੱਸਦੇ ਸੀ, ਜਿਨ੍ਹਾਂ ਦੀ ਚੰਮ ਦ੍ਰਿਸ਼ਟੀ ਸੀ, ਦੇਹ ਦ੍ਰਿਸ਼ਟੀ ਵਾਲੇ, ਹੁਣ ਉਹ ਆਤਮਿਕ ਦ੍ਰਿਸ਼ਟੀ ਸੀ ਉਹਨਾਂ ਦੀ। ਉਹ ਕਹਿੰਦੇ ਵੀ ਤੁਹਾਡੇ ਨਾਲੋਂ ਸਾਰਿਆਂ ਨਾਲੋਂ ਮੈਂ ਵੱਡਾ ਹਾਂ, ਕਿਉਂਕਿ ਮੇਰੇ ਕੋਲੇ ਮੇਰੇ ਗੁਰੂ ਦਾ ਸਰੂਪ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹ ਪੁੱਛਣ ਲੱਗੇ, ਕਹਿੰਦੇ ਦੱਸੋ। ਕਹਿੰਦਾ ਬਰਮਾ ਦੇ ਉਪਾਸ਼ਕ ਹੱਥ ਖੜੇ ਕਰ ਲੋ। ਸਾਰਿਆਂ ਨੇ ਹੱਥ ਖੜੇ ਕਰ ਲਏ। ਉਹ ਕਹਿੰਦੇ ਬਰਮਾ ਦੇ ਕਿੰਨੇ ਮੂੰਹ ਲੱਗੇ ਆ? ਕਹਿੰਦੇ ਜੀ ਉਹਦੇ ਤਾਂ ਬੜੇ ਮੂੰਹ ਆ, ਕੋਈ 8 ਹੈ, ਕੋਈ 10, ਕੋਈ ਕਿੰਨੇ। ਕਹਿੰਦੇ ਤੁਸੀਂ ਵਿਖਾਓ ਤੁਹਾਨੂੰ ਬਰਮੇ ਨੇ ਕਿਹੜਾ ਰੂਪ ਦਿੱਤਾ ਹੈ, ਵਿਖਾਓ ਤੁਹਾਡੇ ਕਿੱਥੇ ਆ ਉਹਨੇ 6 ਮੂੰਹ 10 ਮੂੰਹ ਲੱਗੇ। ਬਹਿ ਜਾਓ ਸਾਰੇ। ਕਹਿੰਦੇ ਦਬੜੂ ਖੁਸ਼ੜੂ ਹੋ ਤੁਸੀਂ। ਆਖੋ ਸਤਨਾਮ।
ਵਾਹਿਗੁਰੂ ਜੀ।
ਦੂਜਿਆਂ ਨੂੰ ਖੜੇ ਕਰ ਲਿਆ। ਕਹਿੰਦੇ ਹੁਣ ਸ਼ਿਵ ਜੀ ਦੇ ਉਪਾਸ਼ਕ ਆ ਜਾਓ। ਉਹ ਖੜੇ ਹੋ ਗਏ। ਕਹਿੰਦਾ ਕਿੱਥੇ ਆ ਤੁਹਾਡੇ ਗਲ 'ਚ ਸੱਪ? ਸ਼ਿਵ ਜੀ ਦੇ ਤਾਂ ਸੱਪ ਪਾਇਆ। ਸ਼ਿਵ ਜੀ ਦੇ ਪਿੰਡੇ ਨੂੰ ਸੁਆਹ ਮਲੀ ਆ, ਸੁਆਹ ਖਾਂਦਾ ਹੈ, ਤੁਹਾਡੇ ਕੋਲੇ ਕਿੱਥੇ ਸੁਆਹ ਦੱਸੋ? ਉਹ ਨੰਦੀ ਦੀ ਬਲਦ ਦੀ ਸਵਾਰੀ ਕਰਦਾ, ਤੁਹਾਡਾ ਬੈਲ ਕਿੱਥੇ ਹੈ? ਤੁਹਾਨੂੰ ਕੋਈ ਹੈਗਾ ਉਹਦਾ ਚਿੰਨ੍ਹ ਚੱਕਰ ਤੁਹਾਡੇ ਕੋਲੇ? ਬਹਿ ਜਾਓ। ਕਹਿੰਦਾ ਤੁਸੀਂ ਵੀ ਕੱਚੇ ਹੋ। ਆਖੋ ਸਤਨਾਮ।
ਵਾਹਿਗੁਰੂ ਜੀ।
ਸੰਤ ਕਹਿੰਦੇ ਹੁਣ ਉਹ ਖੜੇ ਹੋ ਜਾਓ ਜਿਹੜੇ ਵਿਸ਼ਨੂੰ ਦੇ ਉਪਾਸ਼ਕ ਹੈ। ਉਹ ਵੀ ਆਪਣੇ ਵਰਗੇ ਹੋ ਗਏ ਛੇਤੀ ਛੇਤੀ। ਕਹਿੰਦੇ ਵਿਸ਼ਨੂੰ ਦੇ ਕਿੰਨੀਆਂ ਬਾਹਾਂ ਹੈ? ਕਹਿੰਦੇ ਜੀ ਉਹਦੇ ਤਾਂ 8-10 ਬਾਹਾਂ ਹੈ। ਕਹਿੰਦੇ ਤੁਹਾਨੂੰ ਕਿਹਨੂੰ ਸਰੂਪ ਹੈ 8-10 ਬਾਹਾਂ ਵਾਲਾ? ਸਾਰਿਆਂ ਨੂੰ ਕਹਿੰਦਾ ਤੁਸੀਂ ਬਹਿ ਜਾਓ ਹੁਣ ਸੁਣੋ। ਕਹਿੰਦਾ ਮੇਰੇ ਸਤਿਗੁਰ ਬਾਜਾਂ ਵਾਲੇ ਦੇ ਮੁੱਖ ਤੇ ਦਾੜਾ ਹੈ, ਆ ਵੇਖੋ ਮੇਰੇ ਮੁੱਖ ਤੇ ਦਾੜਾ ਹੈ।
ਬੋਲੇ ਸੋ
ਮੇਰੇ ਬਾਜਾਂ ਵਾਲੇ ਸਤਿਗੁਰ ਦੇ ਸਿਰ ਤੇ ਦਸਤਾਰ ਹੈ। ਆ ਵੇਖੋ, ਮੈਨੂੰ ਆਪਣਾ ਸਰੂਪ ਦਸਤਾਰ ਬਖਸ਼ੀ ਹੈ। ਮੇਰੇ ਬਾਜਾਂ ਵਾਲੇ ਦੇ ਸਿਰ ਤੇ ਕੇਸ ਨੇ, ਆ ਵੇਖੋ ਮੇਰੇ ਸਿਰ ਤੇ ਕੇਸ ਹੈ। ਮੇਰੇ ਬਾਜਾਂ ਵਾਲੇ ਦੇ ਕੇਸਾਂ 'ਚ ਕੰਘਾ ਹੈ, ਆ ਮੇਰੇ ਕੰਘਾ ਹੈ। ਆ ਮੇਰੇ ਬਾਜਾਂ ਵਾਲੇ ਦਾ ਬਾਣਾ ਹੈ। ਆ ਕਹਿੰਦਾ ਮੇਰੇ ਵੀ ਬਾਜਾਂ ਵਾਲੇ ਦਾ ਬਾਣਾ ਹੈ। ਮੇਰੇ ਬਾਜਾਂ ਵਾਲੇ ਦੇ ਤੇੜ ਕਛਹਿਰਾ ਹੈ, ਮੇਰੇ ਵੀ ਤੇੜ ਕਛਹਿਰਾ ਹੈ। ਮੇਰੇ ਬਾਜਾਂ ਵਾਲੇ ਦੇ ਗਾਤਰੇ ਕਿਰਪਾਨ ਹੈ, ਉਹ ਮੇਰੇ ਵੀ ਗਾਤਰੇ ਕਿਰਪਾਨ ਹੈ। ਮੈਨੂੰ ਬਾਜਾਂ ਵਾਲੇ ਨੇ ਆਪਣਾ ਸਰੂਪ ਬਖਸ਼ਿਆ। ਉਹ ਤੁਸੀਂ ਸਾਰੇ ਦਬੜੂ ਖੁਸੜੂ ਆ, ਮੈਂ ਤੁਹਾਡੇ ਸਾਰਿਆਂ ਤੋਂ ਵੱਡਾ ਹਾਂ।
ਬੋਲੇ ਸੋ ਨਿਹਾਲ।
ਉਹ ਵਿੱਚ ਖਾਲਸੇ ਨਿਵਾਸ ਹੈ ਜੀ ਮੇਰਾ।
ਮੇਰਾ ਪਿਆਰਾ ਰੂਪ ਖਾਲਸਾ।
ਵਿੱਚ ਖਾਲਸੇ ਨਿਵਾਸ ਹੈ ਜੀ ਮੇਰਾ।
ਓ ਮੇਰਾ ਪਿਆਰਾ ਰੂਪ ਖਾਲਸਾ। ਵਿੱਚ ਖਾਲਸੇ ਨਿਵਾਸ ਹੈ ਮੇਰਾ।
ਮੇਰਾ ਪਿਆਰਾ ਰੂਪ ਖਾਲਸਾ।
ਵਿੱਚ ਖਾਲਸੇ ਨਿਵਾਸ ਹੈ ਮੇਰਾ।
ਓ ਮੇਰਾ ਪਿਆਰਾ ਰੂਪ ਖਾਲਸਾ।
ਵਿੱਚ ਖਾਲਸੇ ਨਿਵਾਸ ਹੈ ਜੀ ਮੇਰਾ।
ਰੂਪ ਖਾਲਸਾ।
ਵਿੱਚ ਖਾਲਸੇ ਨਿਵਾਸ ਹੈ ਮੇਰਾ।
ਓ ਮੇਰਾ ਪਿਆਰਾ ਰੂਪ ਖਾਲਸਾ।
ਆਤਮ ਰਸ ਜੋ ਜਾਣਹੀ ਸੋ ਹੈ ਖਾਲਸ ਦੇਵ। ਖਾਲਸੋ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ। ਕਿੱਡਾ ਮਾਣ ਬਖਸ਼ਿਆ, ਆਪਣਾ ਸਰੂਪ ਹੀ ਦੇਤਾ ਬਾਜਾਂ ਵਾਲੇ ਨੇ। ਖਾਲਸਾ ਮੇਰਾ ਸੱਜਣ ਸੂਰਾ, ਖਾਲਸਾ ਮੇਰਾ ਸਤਿਗੁਰ ਪੂਰਾ। ਜਿਹੜੇ ਪੂਰੇ ਗੁਰੂ ਦੇ ਲੜ ਲੱਗੇ, ਉਹ ਵੀ ਪੂਰੇ ਹੋ ਗਏ, ਪੂਰੇ ਦਾ ਹੀ ਸਰੂਪ ਹੋ ਗਏ, ਪੂਰਨ ਪੁਰਖ ਖਾਲਸੇ ਬਣ ਗਏ। ਆਖੋ ਸਤਨਾਮ।
ਵਾਹਿਗੁਰੂ ਜੀ।
ਉਹ ਪੂਰਨ ਪੁਰਖ ਬਣ ਗਏ ਜਿਹੜੇ ਪੂਰੇ ਦੇ ਲੜ ਲੱਗੇ। ਆਪਾਂ ਨੂੰ ਵੀ ਸਮਾਂ ਮਿਲਿਆ, ਮਨੁੱਖਾ ਦੇਹ ਮਿਲੀ ਹੈ। ਭਾਈ ਮਹਾਂਪੁਰਖਾਂ ਨੇ ਵੀ ਦੱਸਿਆ ਸੀ, ਸੰਤ ਬਾਬਾ ਬਲਜੀਤ ਸਿੰਘ ਜੀਆਂ ਨੇ ਵੀ ਪੂਰੇ ਗੁਰੂ ਦੇ ਲੜ ਲੱਗੀਏ, ਖਾਲਸੇ ਬਣੀਏ ਖਾਲਸੇ। ਆਓ ਹੁਣ ਸਮਾਪਤੀ ਵੱਲ ਚੱਲਾਂਗੇ। ਆ ਸੰਗਤਾਂ ਲਈ ਇੱਕ ਅਰਦਾਸ ਮੈਂ ਕਰਾਂ, ਉਸ ਤੋਂ ਬਾਅਦ ਮਹਾਂਪੁਰਖ ਵਾਰ ਗਾਇਨ ਕਰਕੇ ਆਪਾਂ ਸਮਾਪਤੀ ਕਰ ਦੇਣੀ ਹੈ। ਆ ਸੰਗਤਾਂ ਲਈ ਅਰਦਾਸ ਕਰੀਏ ਸਾਰੇ। ਉਹ ਵਸਦੀ ਰਹੇ ਮਹਾਰਾਜ ਸੰਗਤ ਰਹੇ ਸੁਖੀ ਵਸਦੀ, ਵਸਦੀ ਰਹੇ ਮਹਾਰਾਜ ਸੰਗਤ ਰਹੇ ਸੁਖੀ ਵਸਦੀ।
ਵਸਦੀ ਰਹੇ ਮਹਾਰਾਜ ਸੰਗਤ ਰਹੇ ਸੁਖੀ ਵਸਦੀ। ਵਸਦੀ ਰਹੇ ਮਹਾਰਾਜ ਸੰਗਤ ਰਹੇ ਸੁਖੀ ਵਸਦੀ।
ਵਸਦੀ ਰਹੇ ਮਹਾਰਾਜ ਸੰਗਤ ਤੇਰੀ ਸੁਖੀ ਵਸਦੀ।
ਮਹਾਰਾਜ ਸੰਗਤ ਰਹੇ ਸੁਖੀ ਵਸਦੀ।
ਉਹ ਵਸਦੀ ਰਹੇ ਮਹਾਰਾਜ ਸੰਗਤ ਰਹੇ ਸੁਖੀ ਵਸਦੀ, ਵਸਦੀ ਰਹੇ ਮਹਾਰਾਜ ਸੰਗਤ ਰਹੇ ਸੁਖੀ ਵਸਦੀ।
ਵਸਦੀ ਰਹੇ ਮਹਾਰਾਜ ਸੰਗਤ ਰਹੇ ਵਸਦੀ ਰਹੇ ਮਹਾਰਾਜ ਸੰਗਤ ਰਹੇ ਸੁਖੀ ਵਸਦੀ।
ਸੁਖੀ ਵਸਦੀ। ਵਸਦੀ ਰਹੇ ਮਹਾਰਾਜ ਸੰਗਤ ਤੇਰੀ ਸੁਖੀ ਵਸਦੀ।
ਹੁੰਦੇ ਰਹਿਣ ਸੰਗਤਾਂ ਦੇ ਮੇਲੇ, ਹੋ ਵਰ ਮੰਗਾ
ਮਾਲਕਾ।
ਰਹਿਣ ਸੰਗਤਾਂ
ਦੇ ਮੇਲੇ,
ਹੋ ਵਰ ਮੰਗਾ ਮਾਲਕਾ। ਰਹਿਣ ਸੰਗਤਾਂ ਦੇ ਮੇਲੇ,
ਹੋ ਵਰ ਮੰਗਾ ਮਾਲਕਾ।
ਹੁੰਦੇ ਰਹਿਣ ਸੰਗਤਾਂ ਦੇ ਮੇਲੇ,
ਹੋ ਵਰ ਮੰਗਾ
ਮਾਲਕਾ।
ਹੁੰਦੇ।